ਬੁਲਾਉਣਾ ਚਾਹੁੰਦੀ ਹਾਂ।
ਸਤਿ ਸ਼੍ਰੀ ਅਕਾਲ।
ਸਰ, ਮੈਂ ਤਾਂ ਸਾਡੇ ਕਾਲਜ ਦੇ ਵਿਦਿਆਰਥੀ ਰਹਿ ਚੁੱਕੇ ਹਾਂ ਤੇ ਸਾਨੂੰ ਵੀ ਬਹੁਤ ਮਾਣ ਹੈ ਤੁਸੀਂ ਸਾਡੇ ਕਾਲਜ ਦੇ ਵਿਦਿਆਰਥੀ ਹੋ ਤੇ ਵਿਦਿਆਰਥੀ ਰਹਿ ਚੁੱਕੇ ਹੋ ਜੀ।
ਜੀ।
ਅਸੀਂ ਵੀ ਕਮਰਸ ਡਿਪਾਰਟਮੈਂਟ ਦੇ ਵਿਦਿਆਰਥੀ ਹਾਂ ਜੀ। ਮੇਰਾ ਨਾਮ ਗੁਰਜਸ਼ਨਪ੍ਰੀਤ ਕੌਰ, ਬੀਕਾਮ ਫਸਟ ਈਅਰ ਦੀ ਵਿਦਿਆਰਥਣ ਹਾਂ ਮੈਂ। ਸਰ, ਮੈਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਜੇ ਤੁਹਾਡੀ ਸਰਕਾਰ ਹੈ ਜੀ, ਤਾਂ ਸਾਨੂੰ ਸਾਡੇ ਕੋਲ ਵੀ ਇੱਕ ਵਾਰੀ ਸੋਚਣ ਦੀ ਲੋੜ ਨਹੀਂ, ਅਸੀਂ ਆਪਣੀ ਮਿਹਨਤ ਨਾਲ ਮਿਹਨਤ ਨਾਲ ਨੌਕਰੀਆਂ, ਸਰਕਾਰੀ ਨੌਕਰੀਆਂ ਪ੍ਰਾਪਤ ਕਰ ਸਕਦੇ ਹਾਂ।
Very good.
Sir, ਤੁਸੀਂ ਤੁਸੀਂ ਸਾਨੂੰ ਵੀ ਬਹੁਤ ਸਪੋਰਟ ਕਰਿਓ ਜੀ।
ਹਾਂਜੀ, ਬਿਲਕੁਲ ਕਰਾਂਗੇ, ਬਿਲਕੁਲ। ਮੈਂ ਇਹੀ ਕਿਹਾ ਕਿ ਤੁਸੀਂ ਉਮੀਦ ਤੇ ਦੁਨੀਆ ਕਾਇਮ ਰੱਖਣੀ ਹੈ, ਪੜ੍ਹਨਾ, ਮੈਰਿਟ ਚ ਆਉਂਗੇ, ਕਿਸੇ ਸਿਫਾਰਿਸ਼ ਦੀ ਲੋੜ ਨਹੀਂ ਪਊਗੀ ਜਾਂ ਕਿਸੇ ਇਹ ਨਹੀਂ ਹੋਊਗਾ ਕਿ ਵੀਹ ਲੱਖ ਨਹੀਂ ਹੈਗਾ, ਕੋਈ ਹੋਰ ਬੰਦਾ ਲੈ ਗਿਆ, ਕੋਈ ਮੇਰੇ ਕੋਲ ਪੱਚੀ ਲੱਖ ਮੰਗਦੇ ਨੇ, ਪੰਜਾਹ ਮੰਗਦੇ ਨੇ, ਕੋਈ ਪੈਸਾ ਨਹੀਂ ਲੱਗੂਗਾ, ਤੁਹਾਡੀ ਮੈਰਿਟ ਤੇ ਤੁਹਾਨੂੰ ਨੌਕਰੀ ਮਿਲੇਗੀ।
ਸਾਨੂੰ ਬਹੁਤ ਮਾਣ ਹੈ ਜੀ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਸਾਨੂੰ ਬਹੁਤ ਮਾਣ ਹੈ ਕਿ ਤੁਸੀਂ, ਅਸੀਂ ਵੀ ਇੱਥੇ ਪੜ੍ਹ ਰਹੇ ਆਂਗੇ। ਜਿਹੜੀਆਂ ਕਲਾਸਾਂ 'ਚ ਤੁਸੀਂ ਪੜ੍ਹ ਕੇ ਗਏ, ਅਸੀਂ ਵੀ ਉਹਨਾਂ ਕਲਾਸਾਂ 'ਚ ਪੜ੍ਹ ਰਹੇ ਹਾਂ। ਅਸੀਂ ਵੀ ਬੀਕਾਮ ਕਰ ਰਹੇ ਹਾਂ। ਜਿੱਦਾਂ ਤੁਸੀਂ ਥੀਏਟਰ ਕੀਤਾ, ਮੈਂ ਵੀ ਥੀਏਟਰ ਕਰ ਰਿਹਾ ਹੈਗਾ।
ਅੱਛਾ ਅੱਛਾ।
ਹਾਲਾਂਕਿ ਮੈਂ ਸਕਿੱਟ ਵੀ ਕੀਤੀ, ਨਾਟਕ ਕੀਤਾ। ਨਾਟਕ ਫਸਟ ਆਇਆ ਹੈਗਾ ਸਾਡਾ ਕੱਲ੍ਹ, ਨੁੱਕੜ ਨਾਟਕ ਫਸਟ ਆਇਆ। ਸਾਨੂੰ ਬਹੁਤ ਖੁਸ਼ੀ ਹੋਈ ਕਿ ਸਾਡੇ ਮਾਨ ਸਾਹਿਬ ਵੀ ਇੱਥੇ ਪੜ੍ਹ ਕੇ ਗਏ ਨੇ ਤੇ ਅਸੀਂ ਵੀ ਇੱਥੇ ਪੜ੍ਹ ਰਹੇ ਹਾਂ। ਮੈਨੂੰ ਬਹੁਤ ਕਿਹਾ ਜੀ ਕਿ ਹਾਂ ਕਿ ਬੈਕਵਰਡ ਕਾਲਜ ਹੈ, ਕਿ ਨਾ ਕਰਾ ਇੱਥੇ ਐਡਮਿਸ਼ਨ, ਬਟ ਮੈਂ ਇੱਥੇ ਐਡਮਿਸ਼ਨ ਕਰਵਾਈ। ਮੈਂ ਕਿਹਾ ਕਿ ਨਾ, ਕਿ ਇੱਥੇ ਫਿਊਚਰ ਹੈਗਾ ਮੇਰਾ, ਕਿ ਮੈਂ ਦੇਖਣਾ ਹੈਗਾ, ਕਿ ਮੈਂ ਦੇਖਾਂ ਤਾਂ ਸਹੀ ਕਿ ਹਾਂ ਕਿ ਕੀ ਹੁੰਦਾ ਇਸ ਕਾਲਜ 'ਚ, ਮੇਰਾ ਫਿਊਚਰ ਬਣੂ ਨਾ ਬਣੂ। ਬਟ ਮੈਂ ਦੇਖ ਰਿਹਾ ਜੀ ਕਿ ਹਾਂ ਕਿ ਮੇਰਾ ਫਿਊਚਰ ਬਣ ਰਿਹਾ। ਮੈਂ ਤਿੰਨ ਸਾਲਾਂ ਤੋਂ ਥੀਏਟਰ ਕਰਦਾ ਆ ਰਿਹਾ ਤੇ ਹਰ ਇੱਕ ਸਾਲ ਅਸੀਂ ਜਿੱਤਦੇ ਆ ਰਹੇ ਹਾਂਗੇ।
ਵਾਹ ਵਾਹ, ਕੀ ਬਾਤ ਹੈ, ਬਹੁਤ ਵਧੀਆ।
ਤੇ ਸਰ, ਇੱਕ ਤੁਸੀਂ ਐਮਕਾਮ ਕਰ ਰਹੇ ਬੱਚੇ ਨੂੰ ਸਰਕਾਰੀ ਨੌਕਰੀ ਮਿਲੀ ਹੈਗੀ ਸਾਡੇ ਨੂੰ, ਤੇ ਉਹਦੇ ਲਈ ਵੀ ਅਸੀਂ ਧੰਨਵਾਦ ਕਰਦੇ ਹਾਂਗੇ। ਤੇ ਉਹ ਵੀ ਮੇਰੇ ਕੋਲ ਨੇ, ਉਹ ਵੀ ਆਪਦਾ ਕੁਝ ਬੋਲਣਾ ਚਾਹੁੰਦੇ ਨੇ।
ਅੱਛਾ ਅੱਛਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੈਂ ਮਹਿਕ ਸਿੰਗਲਾ, ਪਾਸ ਆਊਟ ਵਿਦਿਆਰਥੀ, ਐਸਵੀਐਸ ਕਾਲਜ ਸੁਨਾਮ ਵੱਲੋਂ ਆਪ ਦਾ ਸਾਡੇ ਕਾਲਜ ਵਿੱਚ ਆਉਣ ਤੇ ਬਹੁਤ ਬਹੁਤ ਜੀ ਆਇਆਂ ਕਹਿੰਦੀ ਹਾਂ। ਸਰ, ਮੈਨੂੰ ਮਾਣ ਹੈ ਕਿ ਤੁਸੀਂ ਸਾਡੇ ਕਾਲਜ ਦੇ ਸਟੂਡੈਂਟ ਰਹੇ ਹੋ ਔਰ ਉਹ ਵੀ ਕਮਰਸ ਡਿਪਾਰਟਮੈਂਟ ਦੇ। ਸਰ, ਮੈਂ ਖੁਦ ਇੱਕ ਕਮਰਸ ਡਿਪਾਰਟਮੈਂਟ ਦੀ ਸਟੂਡੈਂਟ ਰਹੀ ਹਾਂ। ਸਰ, ਪਿਛਲੇ ਦਿਨੀ ਮੈਨੂੰ ਇੱਕ as a E T T teacher job ਮਿਲੀ ਹੈ। ਸਰ, ਮੈਂ ਉਸ ਜੌਬ ਲਈ ਡੇਢ ਸਾਲ ਵੇਟ ਕੀਤਾ ਪੂਰਾ, ਬਟ ਜਦੋਂ ਸਰ ਆਪਦੀ ਸਰਕਾਰ ਆਈ, ਸਰ, ਪੂਰੀ ਇਮਾਨਦਾਰੀ ਨਾਲ ਮੈਂ ਆਪਦੀ ਇਮਾਨਦਾਰੀ ਤੋਂ ਇੰਨੀ ਜ਼ਿਆਦਾ ਖੁਸ਼ ਹਾਂ ਕਿ ਜੋ ਮੈਨੂੰ ਜੌਬ ਮਿਲੀ ਹੈ, ਉਹ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ ਮਿਲੀ ਹੈ ਸਰ ਮੈਨੂੰ।
ਬਿਲਕੁਲ ਸਰ, ਬਿਲਕੁਲ ਸਰ।
ਬਹੁਤ ਬਹੁਤ ਧੰਨਵਾਦ। ਮਿਹਨਤ ਮਿਹਨਤ।
ਸਰ, ਮੈਂ ਅੱਜ ਦੇ ਯੂਥ ਨੂੰ ਵੀ ਇਹੀ ਗੁਜ਼ਾਰਿਸ਼ ਕਰੂੰਗੀ ਕਿ ਵਿਦੇਸ਼ਾਂ ਵੱਲ ਨਾ ਜਾਓ, ਆਪਣੇ ਪੰਜਾਬ 'ਚ ਰਹਿ ਕੇ, ਆਪਣੇ ਪਰਿਵਾਰ ਨਾਲ ਰਹਿ ਕੇ ਇੱਥੇ ਹੀ ਰੁਜ਼ਗਾਰ ਪ੍ਰਾਪਤ ਕਰੋ। ਸਰਕਾਰ ਤੁਹਾਨੂੰ ਇੰਨੇ ਵਧੀਆ ਰੁਜ਼ਗਾਰ ਦੇ ਰਹੀ ਹੈ ਤਾਂ ਤੁਸੀਂ ਆਪਣੇ ਪਰਿਵਾਰ ਤੋਂ ਦੂਰ ਕਿਉਂ ਹੋਣਾ?
ਹੂੰ, ਬਹੁਤ ਵਧੀਆ, ਬਹੁਤ ਵਧੀਆ,
Thank you sir, thank you very very much.
ਬਹੁਤ ਵਧੀਆ।
Sir, ਪਹਿਲਾਂ ਤਾਂ ਮੈਂ ਤੁਹਾਨੂੰ ਸਤਿ ਹਾਂਜੀ ਸਭ ਤੋਂ ਪਹਿਲਾਂ।
ਹਾਂਜੀ ਬੱਚੇ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ।
ਸਾ ਅਸੀਂ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੋ ਆਪਣਾ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਆਪਣੇ ਕਾਲਜ ਸ਼ਹੀਦ ਊਧਮ ਸਿੰਘ ਵਿੱਚ ਤੁਸੀਂ ਆਏ। ਅਸੀਂ ਵੀ ਬੀਕਾਮ ਕਮਰਸ ਡਿਪਾਰਟਮੈਂਟ ਦੇ ਸਟੂਡੈਂਟ ਹਾਂ, ਬੀਕਾਮ ਫਸਟ ਈਅਰ 'ਚ, ਤੇ ਅਸੀਂ ਵੀ ਥੀਏਟਰ ਕਰ ਰਹੇ ਹਾਂਗੇ ਜਿਵੇਂ ਤੁਸੀਂ ਕੀਤਾ ਸੀਗਾ। ਅਸੀਂ ਵੀ ਤੁਹਾਡੇ ਵਾਂਗੂ ਉਚਾਈਆਂ ਪ੍ਰਾਪਤ ਕਰਨਾ ਚਾਹੁੰਦੇ ਹਾਂ।
ਵੈਰੀ ਗੁੱਡ, ਇਹ ਉਮੀਦਾਂ ਨੇ।
ਸਾਨੂੰ ਵੀ ਆਇਆ ਜੀ ਕਿ ਸਾਡਾ ਜਿਹੜਾ ਏਮ ਆ ਉਹ ਸਾਨੂੰ ਮਿਲੂਗਾ, ਕਿ ਅਸੀਂ ਆਪਦੇ ਮੁਕਾਮ ਤੇ ਪਹੁੰਚਾਂਗੇ ਜ਼ਰੂਰ।
ਮੈਂ ਮੈਂ ਇੱਕ ਵਾਰ ਤਾੜੀਆਂ ਇਹਨਾਂ ਬੱਚਿਆਂ ਦੀ ਹਿੰਮਤ ਤੇ। ਬਹੁਤ ਬਹੁਤ ਧੰਨਵਾਦ। ਮੈਂ ਇੱਕ ਸਕੂਲ ਦੇ ਵਿੱਚ ਗਿਆ, ਮੈਂ ਸਕੂਲ 'ਚ ਗਿਆ ਇੱਕ 'ਚ, ਤੇ ਮੈਂ ਪੁੱਛਣ ਲੱਗ ਗਿਆ ਉੱਥੇ ਬੱਚਿਆਂ ਨੂੰ, ਮੈਂ ਕੀ ਬਣੇਗਾ? ਉਹ ਕਹਿੰਦਾ ਜੀ ਮੈਂ ਤਾਂ ਪੁਲਿਸ ਅਫਸਰ ਬਣੂੰਗਾ। ਇੱਕ ਕੁੜੀ ਕਹਿੰਦੀ ਜੀ ਮੈਂ ਡਾਕਟਰ ਬਣੂੰਗੀ। ਸੱਤਵੀਂ ਅੱਠਵੀਂ ਵਾਲੇ ਸੀ। ਚੁੰਨੀ ਚੁੰਨੀ ਲਾਡਰਾ ਕੋਲੇ ਪਿੰਡ ਸੀਗਾ। ਇੱਕ ਮੁੰਡੇ ਬੱਚੇ ਨੂੰ ਪੁੱਛਿਆ ਮੈਂ ਕੀ ਬਣੇਗਾ? ਕਹਿੰਦਾ ਜੀ ਤੁਹਾਡੇ ਵਾਂਗੂ ਸੀਐਮ ਬਣੂਗਾ। ਮੈਂ ਕਿਹਾ ਅੱਛਾ। ਫਿਰ ਕਹਿੰਦਾ ਮੈਂ ਕਿ ਇਹਦੇ ਵਾਸਤੇ ਤਾਂ ਪੜ੍ਹਨਾ ਪਊ ਪਹਿਲਾਂ ਤਾਂ, ਫਿਰ ਲੋਕਾਂ ਦੇ ਵਿੱਚ ਸੇਵਾ ਕਰਨੀ ਪਊ, ਲੋਕਾਂ ਦੇ ਦੁੱਖਾਂ ਸੁੱਖਾਂ 'ਚ ਸਹਾ ਉਹਨਾਂ ਦੇ ਸਾਂਝ ਦੁੱਖ ਸੁੱਖ ਵੰਡਾਉਣੇ ਪੈਣਗੇ। ਕੋਈ ਗੱਲ ਨਹੀਂ, ਕਹਿੰਦੇ ਜੀ ਇੰਨੇ ਚਿਰ ਨੂੰ ਤੁਸੀਂ ਹੈਗੇ ਹੋ, ਫਿਰ ਉਹ ਤੋਂ ਬਾਅਦ ਮੈਂ ਆ ਜਾਊਂਗਾ। ਮੈਂ ਕਿਹਾ ਕਿਆ ਕੌਨਫੀਡੈਂਸ ਹੈ ਯਾਰ। ਸੋ ਇਹ ਅੱਛੀ ਗੱਲ ਹੈ। ਮੈਂ ਪਹਿਲਾਂ ਹੁਣ ਸਾਰੇ ਕਿਹਾ, ਸੁਪਨੇ ਉਹ ਉਹ ਰੱਖੋ ਜਿਹੜੇ ਤੁਹਾਨੂੰ ਸੌਣ ਨਾ ਦੇਣ, ਉਹਨਾਂ ਨੂੰ ਪੂਰੇ ਕਰਨ ਲਈ ਤੁਸੀਂ ਦਿਨ ਰਾਤ ਇੱਕ ਕਰ ਦਿਓ। ਕੋਈ ਵੀ ਜਿਹੜੀ ਮੰਜ਼ਿਲ ਹੈ ਉਹ ਅਸੰਭਵ ਨਹੀਂ ਹੈਗੀ। ਲੋਕਾਂ ਨੇ ਹਿਮਾਲਿਆ ਜਿੱਤਿਆ ਹੋਇਆ ਹੈ, ਚੀਰਨ ਵਾਲੇ ਪਹਾੜਾਂ ਨੂੰ ਚੀਰ ਦਿੰਦੇ ਆ, ਕੋਈ ਐਸੀ ਗੱਲ ਨਹੀਂ। ਸੋ ਜੇ ਸੁਪਨੇ ਰੱਖੋਗੇ ਅੱਛੇ, ਪੜ੍ਹਾਈ ਕਰੋਗੇ ਔਰ ਉਮੀਦ ਰੱਖੋਗੇ, ਬਾਕੀ ਅੱਗੇ ਸਾਡਾ ਕੰਮ ਹੈ ਤੁਸੀਂ ਪੜ੍ਹੋ, ਨੰਬਰ ਲੈ ਕੇ ਆਓ, ਨੌਕਰੀਆਂ ਜਿਹੜੇ ਵੀ ਤੁਹਾਡੀ ਪੜ੍ਹਾਈ ਮੁਤਾਬਕ ਡਿਜ਼ਰਵ ਕਰਦੀਆਂ ਨੇ ਉਹ ਨੌਕਰੀਆਂ ਤੁਹਾਨੂੰ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ, ਉਹ ਨੌਕਰੀਆਂ, ਉਹ ਕੁਰਸੀਆਂ, ਉਹ ਪੈਨ ਤੁਹਾਡਾ ਇੰਤਜ਼ਾਰ ਕਰ ਰਿਹਾ। ਸੋ ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ, ਇਹ ਸਾਨੂੰ ਸਿਖਾਇਆ ਗਿਆ ਹੈ। ਜਦੋਂ ਕਿਸੇ ਅਹੁਦੇ ਤੇ ਪਹੁੰਚ ਗਏ ਜਾਂ ਵੱਡੇ ਹੋ ਗਏ, ਐਵੇਂ ਕਿਸੇ ਨੂੰ ਟੀਜ਼ ਨਾ ਕਰੋ। ਜੇ ਗੱਡੀ ਲਿਆਂਦੀ, ਐਵੇਂ ਗੁਆਂਢੀਆਂ ਦੇ ਘਰ ਮੂਹਰੇ ਹਾਰਨ ਮਾਰ ਕੇ ਨਾ ਲੰਘੋ, ਠੀਕ ਹੈ ਨਾ? ਸੋ ਆਪਦੀ ਸਫਲਤਾ ਦੇ ਨਾਲ ਨਾਲ ਹੋਰਾਂ ਦੀ ਸਫਲਤਾ ਦੀ ਵੀ ਕਾਮਨਾ ਕਰੋ। ਜੇ ਸਾਰੇ ਸਫਲ ਹੋਵਾਂਗੇ ਤਾਂ ਸਮਾਜ ਕਾਮਯਾਬ ਹੋਊਗਾ, ਜੇ ਕਿਸੇ ਨੂੰ ਠਿੱਬੀ ਲਾ ਕੇ ਕਾਮਯਾਬ ਹੋਵਾਂਗੇ ਤਾਂ ਨਹੀਂ ਹੋ ਸਕਦੇ। ਆਪਣੇ ਸਮਾਜ 'ਚ ਦੂਜਾ ਹੈ ਕਿ ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਗੁਆਂਢੀਆਂ ਦੀ ਸੁੱਖ ਤੋਂ ਹੀ ਆਪਾਂ ਤਾਂ ਦੁਖੀ ਹੋਈ ਜਾਂਦੇ ਰਹਿੰਦੇ ਆ।
ਮਤਲਬ ਜੇ ਗੁਆਂਢੀ ਕਾਰ ਲਿਆਵੇ ਵਧੀਆ, ਤਾਂ ਆਪਾਂ ਇਹ ਨਹੀਂ ਸੋਚਦੇ ਕਿ ਮੈਂ ਵੀ ਮਿਹਨਤ ਕਰਕੇ ਤੋਂ ਵੱਡੀ ਕਾਰ ਲਊਂ। ਆਪਾਂ ਇਹੀ ਸੋਚੀ ਜਾਂਦੇ, ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਕਦੇ ਝਰੀਟਾਂ ਪਾਵਾਂਗੇ। ਜਾਂਦੇ ਜਾਂਦੇ, ਲੰਘਦੇ ਲੰਘਦੇ ਚਾਬੀ ਚੁੱਬੀ ਲੈ ਕੇ ਝਰੀਟ ਪਾ ਵੀ ਦਿੰਦੇ ਆ, ਕੀ ਮਿਲਦਾ ਝਰੀਟਾਂ ਪਾ ਕੇ? ਸੋ ਇਸ ਕਰਕੇ ਮੈਂ ਕਹਿਣਾ ਕਿ ਕਾਮਯਾਬੀ ਜਿਹੜੀ ਹੈ, ਭਾਵੇਂ ਉਹ ਪੜ੍ਹਾਈ 'ਚ ਹੈ, ਭਾਵੇਂ ਉਹ ਸੱਭਿਆਚਾਰ 'ਚ ਹੈ, ਭਾਵੇਂ ਉਹ ਖੇਡਾਂ 'ਚ ਹੈ, ਕਾਮਯਾਬੀ ਨੂੰ ਇੱਕੋ ਹੀ ਰਾਹ ਜਾਂਦਾ, ਸ਼ਾਰਟਕਟ ਹੈ ਬਹੁਤ, ਉਹਦਾ ਨਾਮ ਹੈ ਹਾਰਡ ਵਰਕ, ਸਖਤ ਮਿਹਨਤ। ਹੋਰ ਕੋਈ ਸ਼ਾਰਟਕਟ ਨਹੀਂ ਹੈਗਾ ਸਕਸੈਸ ਦਾ। ਸੋ ਅਸੀਂ ਤਾਂ, ਮੈਂ ਪਹਿਲਾਂ ਤਾਂ ਉੱਥੋਂ ਚੱਲਦਾ ਹੁੰਦਾ ਪਿੰਡੋਂ ਸਾਈਕਲ ਤੇ ਧਰਮਗੜ੍ਹ, ਸਾਈਕਲ ਧਰਮਗੜ੍ਹ ਖੜਾ ਕੇ ਫਿਰ ਕਮਲ ਵਾਸਤੇ ਇੱਥੇ ਉਤਰ ਜਾਂਦੇ, ਫਿਰ ਬੱਸ ਅੱਡੇ ਤੇ ਜਾ ਕੇ ਦੁਬਾਰਾ ਧਰਮਗੜ੍ਹ ਤੇ ਸਾਈਕਲ ਤੇ। ਉਹ ਸਾਈਕਲ ਵਾਲਾ ਕੰਮ ਔਖਾ ਸੀ। ਸਾਡੇ ਪਿੰਡੋਂ ਬੱਸ ਆਉਂਦੀ ਸੀ ਸਾਢੇ ਸੱਤ ਵਜੇ, ਸਾਡੇ ਪਿੰਡੋਂ ਚੱਲਦੀ ਸੀ, ਅੱਠ ਵੱਜ ਕੇ ਦਸ ਮਿੰਟ ਤੇ ਇੱਥੇ ਪਹੁੰਚ ਜਾਂਦੀ ਸੀ। ਉੱਥੋਂ ਤੁਰ ਕੇ ਅੱਠ ਵੀਹ ਪੱਚੀ ਤੇ ਪਹੁੰਚ ਜਾਂਦੇ ਸੀ। ਕਾਲਜ ਖੁੱਲਦਾ ਸੀਗਾ ਸਾਢੇ ਨੌਂ। ਫਿਰ ਕੰਧ ਟੱਪ ਕੇ, ਉਹ ਪਾਸ਼ੀ ਦੀ ਕੰਟੀਨ ਹੁੰਦੀ ਸੀ ਉੱਥੇ, ਕੰਧ ਟੱਪ ਕੇ ਉੱਥੇ ਫਿਰ ਬਹਿ ਜਾਂਦੇ ਸੀ। ਹੁਣ ਕਾਮਰਸ ਸੀ ਮੇਰੇ ਕੋਲ, ਸਾਡੇ ਪਿੰਡੋਂ ਢਾਈ ਵਜੇ ਤੋਂ ਬਾਅਦ ਕੋਈ ਬੱਸ ਨਹੀਂ ਜਾਂਦੀ, ਆਖਰੀ ਪੀਰੀਅਡ ਤਿੰਨ ਚਾਲੀ ਤੇ ਲੱਗਦਾ ਸੀ। ਜਾਂ ਤਾਂ ਬੱਸ ਛੱਡੋ ਜਾਂ ਪੀਰੀਅਡ ਛੱਡੋ, ਇਹ ਰੋਜ਼ ਤਾਂ ਹੋ ਨਹੀਂ ਸਕਦਾ ਕਿ ਪੀਰੀਅਡ ਛੱਡੋ। ਸੋ ਫੇਰ ਕਮਲ ਤੇ ਜਾ ਕੇ ਧਰਮਗੜ੍ਹ, ਫਿਰ ਪੈਦਲ ਜਾਓ, ਤਿੰਨ ਕਿਲੋਮੀਟਰ ਪੈਦਲ ਤੁਰ ਕੇ ਜਾਣਾ, ਨਾਲੇ ਨਾਲੇ ਦੇ ਵਿੱਚ ਦੀ ਲੰਘ ਕੇ ਜਾਣਾ, ਜਿਹੜਾ ਚੋਆ ਜਾਂਦਾ ਜਕੇਪਲ ਵਿੱਚ ਦੀ ਜਾਂਦਾ, ਉਹਦੇ ਵਿੱਚ ਦੀ ਲੰਘ ਕੇ ਜਾਣਾ। ਸੋ ਸ਼ਾਇਦ ਉਹ ਜਿਹੜਾ ਟਾਈਮ ਸੀ ਜਦੋਂ ਮੈਂ ਇਕੱਲਾ ਤੁਰ ਕੇ ਜਾਂਦਾ ਸੀ, ਉਦੋਂ ਮੈਨੂੰ ਬਹੁਤ ਕ੍ਰੀਏਟੀਵਿਟੀ ਗੁਣਗੁਣਾਉਂਦਾ ਜਾਂਦਾ ਸੀ, ਗਾਣੇ ਲਿਖਦਾ ਜਾਂਦਾ ਸੀ ਜਾਂ ਕੁਝ ਜੋ ਵੀ ਮਾਈਂਡ 'ਚ ਆਉਂਦਾ ਸੀ। ਕੋਈ ਨਾ ਕੋਈ ਕੁਦਰਤ ਜਿਹੜੀ ਹੈ ਬਣਾਉਂਦੀ ਹੈ ਵਿਧੀ ਕੋਈ। ਸੋ ਉੱਥੋਂ ਸ਼ੁਰੂਆਤ ਹੋਈ, ਇਸ ਕਾਲਜ ਤੋਂ ਸ਼ੁਰੂਆਤ ਹੋ ਗਈ। ਇੱਕ ਅਖਬਾਰ ਦੇ ਵਿੱਚ ਉਹਦੀ ਰਿਪੋਰਟ ਲੱਗ ਗਈ ਕਿ ਭਗਵੰਤ ਮਾਨ ਸੁਨਾਮ ਕਾਲਜ ਦੇ ਵਿਦਿਆਰਥੀ ਨੇ ਏਦਾਂ ਮੇਲਾ ਲੁੱਟਿਆ ਟਾਈਪ ਏਦਾਂ ਕੋਈ। ਉਹਨੂੰ ਦੇਖ ਕੇ ਕੈਸਟਾਂ ਸੀਡੀਆਂ ਵਾਲੇ ਆ ਗਏ, ਕੈਸਟਾਂ ਆਉਣ ਲੱਗ ਗਈਆਂ। ਪਤਾ ਹੀ ਨਹੀਂ ਲੱਗਿਆ ਕਿ ਕਦੋਂ ਸਾਰੀ ਦੁਨੀਆ ਜਾਣਨ ਲੱਗ ਗਈ। ਪਲੱਸ ਟੂ ਚ ਪੜ੍ਹਦਾ ਸੀ ਉਦੋਂ। ਸੋ ਜਿਸ ਕਾਲਜ ਨੇ ਸ਼ੋਹਰਤਾਂ ਤੇ ਦੌਲਤਾਂ ਦਿੱਤੀਆਂ ਹੋਣ, ਫਿਰ ਉਸ ਕਾਲਜ ਦੇ ਵਿੱਚ ਆ ਕੇ ਕੋਈ ਪੱਚੀ ਜਾਂ ਤੀਹ ਜਾਂ ਪੰਜਾਹ ਜਾਂ ਨੱਬੇ ਲੱਖ ਜਾਂ ਕੀ, ਇਹ ਤਾਂ ਕੁਝ ਵੀ ਨਹੀਂ ਹੈਗਾ। ਤੁਸੀਂ ਜਿਸ ਤਰ੍ਹਾਂ ਕਰਮਜੀਤ ਨੇ ਕਿਹਾ, ਇਹ ਤੁਹਾਡਾ ਮੰਗ ਪੱਤਰ ਨਹੀਂ, ਇਹ ਤੁਹਾਡਾ ਹੱਕ ਪੱਤਰ ਹੈ। ਜੋ ਤੁਸੀਂ ਕਹੋਗੇ ਆਪਾਂ ਕਰਾਂਗੇ। ਔਰ ਵਿੱਦਿਆ ਵਾਸਤੇ ਤਾਂ ਖਾਸ ਤੌਰ ਤੇ ਅਸੀਂ ਕਦੇ ਵੀ ਪਿੱਛੇ ਨਹੀਂ ਹਟਦੇ। ਸਕੂਲ ਬਣਾ ਰਹੇ ਹਾਂ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਬੱਚਿਆਂ ਦੇ ਟੈਲੈਂਟ ਮੁਤਾਬਕ ਉਹਨਾਂ ਨੂੰ ਉਸ ਲਾਈਨ ਵੱਲ ਲੈ ਕੇ ਜਾਇਆ ਜਾਊਗਾ। ਔਰ ਡਿਜੀਟਲ ਲਾਇਬ੍ਰੇਰੀਆਂ ਬਣਾ ਰਹੇ ਹਾਂ, ਪਿੰਡਾਂ 'ਚ ਲਾਇਬ੍ਰੇਰੀਆਂ ਬਣਾ ਰਹੇ ਹਾਂ, ਯੂਪੀਐਸਸੀ ਦੇ ਸੈਂਟਰ ਖੋਲਾਂਗੇ, ਜੇ ਸਾਡੇ ਬੱਚੇ ਉੱਥੇ ਉੱਥੇ ਯੂਪੀਐਸਸੀ ਦੀ ਟ੍ਰੇਨਿੰਗ ਲੈਣ, ਉਹਨਾਂ ਦੇ ਐਗਜ਼ਾਮ ਦੀ, ਡੀਸੀ ਬਣ ਕੇ ਨਿਕਲਣ, ਐਸਐਸਪੀ ਬਣਨ, ਆਈਐਫਐਸ ਬਣ, ਕਿਉਂਕਿ ਮਹਿੰਗੀ ਹੈ ਉਹ ਪੜ੍ਹਾਈ, ਇਸ ਕਰਕੇ ਆਮ ਘਰਾਂ 'ਚ ਨਹੀਂ ਅਫੋਰਡ ਹੁੰਦੀ। ਪਰ ਅਸੀਂ ਅੱਠ ਸੈਂਟਰ ਖੋਲ੍ਹਣੇ ਯੂਪੀਐਸਸੀ ਦੇ, ਅੱਠਾਂ ਦੇ ਅੱਠਾਂ ਦੇ ਵਿੱਚ ਸਾਰਿਆਂ ਵਾਸਤੇ ਮੁਫਤ ਹੋਊਗਾ ਜੀ, ਸਾਰਾ ਖਰਚਾ ਸਰਕਾਰ ਚੁੱਕੂਗੀ। ਸੋ ਇਸ ਕਾਲਜ ਦੇ ਵਿੱਚ ਜੋ ਯਾਦਾਂ ਨੇ ਉਹ ਤਾਂ ਕਦੇ ਨਹੀਂ ਦੇਖੋ ਭੁੱਲ ਸਕਦਾ ਕੋਈ ਵੀ ਬੰਦਾ, ਔਰ ਭੁੱਲਣਾ ਚਾਹੀਦਾ ਵੀ ਨਹੀਂ, ਆਪਣੀਆਂ ਜੜ੍ਹਾਂ ਯਾਦ ਰੱਖਣੀਆਂ ਚਾਹੀਦੀਆਂ। ਬੰਦਾ ਜਿੱਥੇ ਮਰਜ਼ੀ ਚਲਾ ਜਾਵੇ, ਜਿੱਡੇ ਮਰਜ਼ੀ ਅਹੁਦੇ ਤੇ ਚਲਾ ਜਾਵੇ, ਪਰ ਆਪਣੀਆਂ ਜੜ੍ਹਾਂ ਯਾਦ ਰੱਖਣੀਆਂ ਚਾਹੀਦੀਆਂ। ਇਹ ਜੜ੍ਹਾਂ ਕਰਕੇ ਜਿਹੜੇ ਪਿੱਪਲ ਤੇ ਬੋਹੜ ਨੇ ਉਹ ਬਚੇ ਹੋਏ ਨੇ। ਬਹੁਤ ਸਾਰੀਆਂ ਹਨੇਰੀਆਂ ਤੂਫਾਨ ਆਉਂਦੇ ਨੇ, ਜਿਹੜੇ ਜਿਨ੍ਹਾਂ ਦੀਆਂ ਜੜ੍ਹਾਂ ਨਹੀਂ ਹੁੰਦੀਆਂ, ਗਮਲਿਆਂ ਵਾਲੇ ਬੂਟੇ ਹੁੰਦੇ ਨੇ, ਉਹ ਸਾਰੇ ਹਨੇਰੀਆਂ ਤੂਫਾਨਾਂ 'ਚ ਉੱਡ ਜਾਂਦੇ ਆ। ਸੋ ਇੱਥੇ ਬਹੁਤ ਸਾਰੇ ਦੋਸਤ ਮਿੱਤਰ ਜਿਹੜੇ ਕਾਲਜ 'ਚ ਪੜ੍ਹਦੇ ਵੀ ਨਹੀਂ ਸੀ, ਉਹ ਵੀ ਦੋਸਤ ਸੀਗੇ। ਬੱਸ ਅੱਡੇ ਤੇ ਜਾਂ ਹਰੀ ਦੇ ਢਾਬੇ ਤੇ ਕੁਝ ਖਾਂਦੇ ਸੀ, ਬੱਸ ਅੱਡਾ ਇੰਚਾਰਜ ਸਾਰੇ ਉਹ ਵੀ ਜਾਣਨ ਲੱਗ ਜਾਂਦੇ ਆ। ਤੇ ਜਦੋਂ ਮੈਨੂੰ ਇਹ ਸੱਦਾ ਪੱਤਰ ਆਇਆ ਖੇਤਰੀ ਯੁਵਕ ਮੇਲੇ ਦਾ, ਤਾਂ ਮੈਨੂੰ ਲੱਗਿਆ ਕਿ ਮੈਂ ਸ਼ਾਇਦ ਮੈਨੂੰ ਇਹ ਸੱਦਾ ਮੁੱਖ ਮਹਿਮਾਨ ਦੇ ਤੌਰ ਤੇ ਨਹੀਂ ਆਇਆ, ਮੈਨੂੰ ਇਹ ਸੱਦਾ ਇੱਕ ਵਿਦਿਆਰਥੀ ਦੇ ਤੌਰ ਤੇ ਆਇਆ ਕਿ ਖੇਤਰੀ ਯੁਵਕ ਮੇਲਾ ਆ ਗਿਆ। ਚਲੋ ਵੀਸੀ ਸਾਹਿਬ ਨੇ ਸਖਤਾਈ ਕਰ ਰੱਖੀ ਹੈ ਕਿ ਪ੍ਰੋਫੈਸ਼ਨਲ ਜਿਹੜੇ ਨੇ ਉਹ ਇੱਥੇ ਪਰਫਾਰਮ ਨਹੀਂ ਕਰ ਸਕਦੇ, ਨਹੀਂ ਤਾਂ ਮੇਰਾ ਦਿਲ ਕਰਦਾ ਸੀ ਕਿ ਪਿੱਛੇ ਮਗਰ ਗ੍ਰੀਨ ਰੂਮ 'ਚ ਬਹਿ ਕੇ ਜਦੋਂ ਮੇਰੀ ਵਾਰੀ ਆਵੇ ਕਾਲਜ ਦੀ ਤੇ ਮੈਂ ਆ ਕੇ ਪਰਫਾਰਮ ਕਰਾਂ। ਮੈਂ ਤੁਹਾਨੂੰ ਇੱਕ ਕਿੱਸਾ ਦੱਸਦਾ। ਦੇਸ਼ ਭਗਤ ਕਾਲਜ ਬਰਡਵਾਲ ਧੂਰੀ ਅਸੀਂ ਗਏ, ਖੇਤਰੀ ਯੁਵਕ ਮੇਲਾ ਸੀ ਸੰਗਰੂਰ ਜ਼ੋਨ ਦਾ, ਫੈਂਸੀ ਡਰੈਸ 'ਚ ਹਿੱਸਾ ਲਿਆ। ਉਹਦੇ 'ਚ ਕੋਈ ਦੁਲਹਨ ਬਣੀ ਹੋਈ ਕੁੜੀ, ਕੋਈ ਮੁੰਡਾ, ਦੂਲ੍ਹਾ ਬਣਿਆ ਹੋਇਆ, ਕੋਈ ਕੁਛ ਬਣਿਆ ਹੋਇਆ। ਮੇਰੇ ਦਿਮਾਗ 'ਚ ਇੱਕ ਹੋਰ ਹੀ ਆਈਡੀਆ ਆ ਗਿਆ। ਮੈਂ ਸਾਡੇ ਪਿੰਡ ਵਾਲੇ ਘੋਨੇ ਮਿਸਤਰੀ ਤੋਂ ਕੱਪੜੇ ਲੈ ਗਿਆ, ਉਹਦੇ ਕਾਲੇ ਗਲੀ ਗਰੀਸ ਵਾਲੇ ਜਿਹੜੇ ਕੱਪੜੇ ਮਿਸਤਰੀਆਂ ਵਾਲੇ ਜਿਹੜੇ ਹੁੰਦੇ ਨੇ, ਤੇ ਥੋੜਾ ਜਿਹਾ ਧੋ ਕੇ ਜੇ ਮਤਲਬ ਗਿੱਲਾ ਜਿਹਾ ਕਰਕੇ ਥੋੜੀ ਜਿਹੀ ਕਾਲਸ ਮੂੰਹ ਤੇ ਲਾ ਲਈ। ਵੈਸੇ ਤਾਂ ਲੋੜ ਵੀ ਨਹੀਂ ਸੀ ਇੰਨਾ ਲਾਉਣ ਦੀ, ਮੂੰਹ ਉਦੋਂ ਇਹੋ ਜਿਹਾ ਹੁੰਦਾ ਸੀ। ਤੇ ਇੱਕ ਧੂਰੀ ਤੋਂ ਮੈਂ ਕਬਾੜੀਆ ਸੀਗਾ, ਉਹਨੂੰ ਉਹ ਜਿਹੜੇ ਪਿੰਡਾਂ 'ਚ ਖਾਲੀ ਬੋਤਲਾਂ ਜਾਂ ਉਹ ਵੇਚਣ ਜਾਂਦੇ ਸਮਾਨ, ਕੱਚ ਦੇ ਗਲਾਸ ਵਗੈਰਾ। ਮੈਂ ਉਹਨੂੰ ਕਿਹਾ ਇੱਕ ਦਿਨ 'ਚ ਕਿੰਨੇ ਕਮਾ ਲੈਂਦਾ? ਕਹਿੰਦਾ ਵੀਹ ਰੁਪਏ। ਮੈਂ ਮੈਂ ਤੈਨੂੰ ਵੀਹ ਰੁਪਏ ਦੇ ਦੂੰਗਾ, ਦੋ ਘੰਟਿਆਂ ਵਾਸਤੇ ਸਾਈਕਲ ਦੇ ਦੇ। ਉਹ ਕਹਿੰਦਾ ਮੈਂ ਨਾਲ ਜਾਊਂਗਾ। ਮੈਂ ਚੱਲ ਠੀਕ ਹੈ ਚੱਲ। ਕਾਲਜ ਚਲੇ ਗਏ ਜੀ ਉਹਨੂੰ। ਮੈਂ ਪਾ ਲਏ ਕੱਪੜੇ ਤੇ ਮੈਂ ਸਟੇਜ ਦੇ ਮਗਰ ਖੜਾ, ਤੇ ਉਧਰੋਂ ਕਹੀ ਜਾਣ ਜੀ ਸੁਨਾਮ ਕਾਲਜ ਦੇ ਵਿਦਿਆਰਥੀ ਭਗਵੰਤ ਸਿੰਘ ਅਗਲੀ ਹੈ। ਉਹ ਮੈਨੂੰ ਚੜ੍ਹਨ ਨਾ ਦੇਣ ਉੱਥੋਂ। ਪ੍ਰੋਫੈਸਰ ਕਹਿੰਦੇ ਵੀ ਕਾਕਾ ਸਟੂਡੈਂਟਾਂ ਦਾ ਪ੍ਰੋਗਰਾਮ ਹੈ, ਤੂੰ ਇੱਥੇ ਕਿੱਥੇ ਕੀ? ਮੈਂ ਬਥੇਰਾ ਕਹਾਂ ਜੀ ਮੈਂ ਸਟੂਡੈਂਟ ਹੀ ਹਾਂ ਜੀ ਸੁਨਾਮ ਦਾ। ਉਹ ਕਹਿੰਦੇ ਤੂੰ ਏਦਾਂ ਨਹੀਂ ਕਰੀਦਾ ਹੁੰਦਾ ਕਾਕਾ, ਇਹ ਇੱਥੇ ਕੋਈ ਮੇਲਾ ਨਹੀਂ ਹੈਗਾ, ਇਹ ਸਟੂਡੈਂਟਾਂ ਦਾ। ਤੇ ਸਾਡੇ ਪ੍ਰੋਫੈਸਰ ਸਾਹਿਬ ਨੂੰ ਬੁਲਾਇਆ ਸੀ ਵੀ ਸਰ ਮੈਨੂੰ ਚੜ੍ਹਨ ਨਹੀਂ ਦਿੰਦੇ ਇਹ। ਫਿਰ ਉਹਨਾਂ ਨੇ ਕਿਹਾ ਕਾਕਾ ਸਾਡਾ ਇਹ ਪਾਰਟੀਸਪੈਂਟ ਹੈ। ਤਾਂ ਜਦੋਂ ਮੈਂ ਆਇਆ ਸਟੇਜ ਤੇ ਉਦੋਂ ਵੀ ਕਿਸੇ ਨੇ ਯਕੀਨ ਨਹੀਂ ਕੀਤਾ ਵੀ ਇਹ ਕੋਈ ਸਟੂਡੈਂਟ ਹੋਊਗਾ। ਇਸੇ ਕਰਕੇ ਪਹਿਲੇ ਨੰਬਰ ਤੇ ਆਇਆ ਸੀ, ਕਿਉਂਕਿ ਫੈਂਸੀ ਡਰੈਸ ਦੇ ਵਿੱਚ ਜੇ ਤੁਹਾਨੂੰ ਪ੍ਰੋਫੈਸਰ ਵੀ ਨਹੀਂ ਪਛਾਣ ਰਹੇ, ਇਹਦਾ ਮਤਲਬ ਤੁਸੀਂ ਕੁਛ ਨਾ ਕੁਛ ਵਧੀਆ ਕੀਤਾ ਫਿਰ।